ਗਹਿਣੇ ਦੀ ਰਜਿਸਟਰੀ ਕਰਾਉਣ ਆਏ ਪਿਓ ਪੁੱਤ ਨੇ ਵਿਧਵਾ ਔਰਤ ਦੀ ਧੋਖੇ ਨਾਲ ਦੋ ਕਨਾਲ ਇੱਕ ਮਰਲਾ ਜ਼ਮੀਨ ਦੀ ਬੈ ਦੀ ਰਜਿਸਟਰੀ ਆਪਣੇ ਨਾਮ ਕਰਵਾਈ। ਵਿਧਵਾ ਔਰਤ ਅੰਗਰੇਜ਼ ਕੌਰ ਨੇ ਬੀਤੇ ਦਿਨ ਜ਼ਹਿਰੀਲੀ ਦਵਾਈ ਪੀ ਕੇ ਕੀਤੀ ਖੁਦਕਸ਼ੀ। ਪੁਲਿਸ ਵੱਲੋਂ ਦੋਸ਼ੀ ਪਿਓ ਪੁੱਤ ਖਿਲਾਫ ਮੁਕੱਦਮਾ ਦਰਜ। ਬੀਤੇ ਦਿਨੀ ਸਮਾਣਾ ਦੇ ਪਿੰਡ ਤਰਖਾਣ ਮਾਜਰਾ ਦੀ ਵਿਧਵਾ ਔਰਤ ਅੰਗਰੇਜ਼ ਕੌਰ ਪਤਨੀ ਗੁਰਜੰਟ ਸਿੰਘ ਵੱਲੋਂ ਜ਼ਹਿਰੀਲੀ ਦਵਾਈ ਪੀ ਕੇ ਖੁਦਕੁਸ਼ੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮ੍ਰਿਤਕ ਅੰਗਰੇਜ਼ ਕੌਰ ਦੇ ਪੁੱਤਰ ਲਖਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਦੀ ਮਾਤਾ ਅੰਗਰੇਜ਼ ਕੌਰ ਦੇ ਨਾਮ ਛੇ ਕਨਾਲ ਗਿਆਰਾਂ ਮਰਲੇ ਜ਼ਮੀਨ ਪਿੰਡ ਤਰਖਾਣ ਮਾਜਰਾ ਵਿਖੇ ਹੈ, ਜਿਸ ਵਿੱਚੋਂ ਚਾਰ ਕਨਾਲ ਦਸ ਮਰਲੇ ਜ਼ਮੀਨ ਮਦਨ ਸਿੰਘ ਪੁੱਤਰ ਮਾਘੀ ਰਾਮ ਅਤੇ ਗੁਰਵਿੰਦਰ ਸਿੰਘ ਪੁੱਤਰ ਮਦਨ ਸਿੰਘ ਨੂੰ ਦੋ ਲੱਖ ਪੰਜਾਹ ਹਜ਼ਾਰ ਰੁਪਏ ਵਿੱਚ ਗਹਿਣੇ ਦਿੱਤੀ ਸੀ।
ਫੜ ਲਓ,
ਪਰੰਤੂ ਜਦੋਂ ਉਕਤ ਦੋਸ਼ੀਆਂ ਤਹਿਸੀਲ ਵਿੱਚ ਉਸ ਦੀ ਮਾਤਾ ਨੂੰ ਗਹਿਣੇ ਦੀ ਰਜਿਸਟਰੀ ਕਰਵਾਉਣ ਲਈ ਲੈ ਕੇ ਗਏ ਤਾਂ ਨਾਲ ਹੀ ਉਹਨਾਂ ਨੇ ਦੋ ਕਨਾਲ ਇੱਕ ਮਰਲਾ ਜ਼ਮੀਨ ਦੀ ਹਮ ਮਸ਼ਵਰਾ ਹੋ ਕੇ ਰਜਿਸਟਰੀ ਧੋਖੇ ਨਾਲ ਕਥਿਤ ਦੋਸ਼ੀ ਗੁਰਵਿੰਦਰ ਸਿੰਘ ਦੇ ਨਾਮ ਕਰਵਾ ਲਈ। ਮ੍ਰਿਤਕ ਅੰਗਰੇਜ਼ ਕੌਰ ਨੇ ਮਾਨਯੋਗ ਸਮਾਣਾ ਦੀਆਂ ਅਦਾਲਤਾਂ ਵਿਖੇ ਬੈ ਦੀ ਰਜਿਸਟਰੀ ਤੋੜਨ ਸੰਬੰਧੀ ਕੇਸ ਵੀ ਪਾਇਆ ਹੋਇਆ ਹੈ, ਜੋ ਸੁਣਵਾਈ ਅਧੀਨ ਹੈ। ਇਸ ਜ਼ਮੀਨੀ ਝਗੜੇ ਸੰਬੰਧੀ ਪਿਛਲੇ ਕਈ ਦਿਨਾਂ ਤੋਂ ਪੰਚਾਇਤਾਂ ਵੀ ਹੋ ਰਹੀਆਂ ਸਨ, ਜਿਸ ਦੇ ਚਲਦਿਆਂ ਅੰਗਰੇਜ਼ ਕੌਰ ਨੇ ਜ਼ਹਿਰੀਲੀ ਦਵਾਈ ਪੀ ਕੇ ਆਪਣੇ ਜੀਵਨ ਲੀਲਾ ਖਤਮ ਕਰ ਲਈ। ਥਾਣਾ ਸਦਰ ਸਮਾਣਾ ਪੁਲਿਸ ਨੇ ਮ੍ਰਿਤਕ ਅੰਗਰੇਜ਼ ਕੌਰ ਤੇ ਪੁੱਤਰ ਲਖਵਿੰਦਰ ਸਿੰਘ ਦੇ ਬਿਆਨ ਤੇ ਦੋਸ਼ੀਆਂ ਗੁਰਵਿੰਦਰ ਸਿੰਘ ਪੁੱਤਰ ਮਦਨ ਸਿੰਘ ਅਤੇ ਮਦਨ ਸਿੰਘ ਪੁੱਤਰ ਮਾਘੀ ਰਾਮ ਖਿਲਾਫ ਐਫ ਆਈ ਆਰ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲਖਵਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਜਾਂਦੇ, ਉਦੋਂ ਤੱਕ ਉਹ ਆਪਣੇ ਮ੍ਰਿਤਕ ਮਾਤਾ ਅੰਗਰੇਜ਼ ਕੌਰ ਦੇ ਮ੍ਰਿਤਕ ਸਰੀਰ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ। ਸਮਾਣਾ ਤੋਂ ਮਹੇਸ਼ ਸ਼ੇਰਾ ਦੇ ਨਾਲ ਇਕਬਾਲ ਸਿੰਘ ਬੱਲ ਦੀ ਰਿਪੋਰਟ।
ਆਹ ਫੜ ਲਓ, ਫੜ ਲਓ। ਹਾਂ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਅੱਛਾ, ਇਹ ਜਿਹੜੇ ਮਾਤਾ ਜੀ ਦੀ ਡੈਥ ਹੋਈ ਹੈ, ਤੁਸੀਂ ਡੈੱਡ ਬੋਡੀ ਜਿਹੜੀ ਆ ਕਈ ਦਿਨਾਂ ਤੋਂ ਰੱਖੀ ਬੈਠੇ ਹੋ, ਇਹਦਾ ਤੁਸੀਂ ਸੰਸਕਾਰ ਕਿਉਂ ਨਹੀਂ ਕੀਤਾ ਹੁਣ?
ਹਾਂਜੀ ਹਾਂਜੀ। ਅੱਜ ਨੌ ਦਿਨ ਹੋ ਗਏ ਜੀ ਤੁਹਾਡੀ ਡੈੱਡ ਬੋਡੀ ਪਈ ਨੂੰ।
ਹਾਂਜੀ।
ਇਹਦਾ ਸੰਸਕਾਰ ਇਸ ਕਰਕੇ ਨਹੀਂ ਕਰਤਾ, ਜਿਹੜਾ ਮੇਨ ਦੋਸ਼ੀ ਹੈ ਗੁਰਵਿੰਦਰ ਸਿੰਘ, ਹਾਲੇ ਉਹ ਫਰਾਰ ਚੱਲਦਾ ਪਿਆ ਤੇ ਪੁਲਿਸ ਉਹਦੀ ਭਾਲ 'ਚ ਹੈ। ਜਿੰਨਾ ਚਿਰ ਉਹ ਗ੍ਰਿਫਤਾਰ ਨਹੀਂ ਹੁੰਦਾ, ਉਨਾ ਚਿਰ ਇਹਦਾ ਸੰਸਕਾਰ ਨਹੀਂ ਕਰਨਾ।
ਕੀ ਤੁਹਾਡਾ ਇਹ ਸਾਰਾ ਮਸਲਾ ਕੀ ਸੀਗਾ ਇਹ?
ਇਹ ਜ਼ਮੀਨ ਨਾਲ ਧੋਖਾਧੜੀ ਹੋਈ ਹੈ ਸਾਡੇ ਨਾਲ, ਜ਼ਮੀਨ ਨੂੰ ਲੈ ਕੇ।
ਅੱਛਾ, ਹਾਂਜੀ। ਇਹ ਕਿੰਨੇ ਦਿਨ ਪੁਰਾਣੀ ਗੱਲ ਹੋ ਗਈ ਹੈ ਇਹ?
ਇਹ ਮਹੀਨਾ ਹੋ ਗਿਆ ਜੀ।
ਅੱਛਾ, ਪੂਰੀ ਗੱਲ ਦੱਸ ਦਿਓ ਕੀ ਹੋਇਆ ਸੀ ਜ਼ਮੀਨ ਦਾ, ਕਿਸ ਤਰ੍ਹਾਂ ਬੋਲ ਦਿਓ।
ਠੀਕ ਹੈ।
ਹੂੰ
ਇਹ ਅਸੀਂ ਇਹ ਗਹਿਣੇ ਦਿੱਤੀ ਸੀ ਜ਼ਮੀਨ, ਚਾਰ ਕਨਾਲਾਂ ਦਸ ਮਰਲੇ।
ਹੂੰ
ਜਦੋਂ ਕਿ ਇਹ ਕਹਿੰਦੇ ਵੀ ਆਪਾਂ ਗਹਿਣੇ ਦੀ ਰਜਿਸਟਰੀ ਕਰਾਉਣੀ ਹੈ। ਗਹਿਣੇ ਦੀ ਰਜਿਸਟਰੀ ਤਾਂ ਨਹੀਂ, ਬਾਹਰੋਂ ਕਰਵਾ ਲਈ ਤਹਿਸੀਲ 'ਚ ਨੋਟਰੀ ਟੈਸਟਡ 'ਤੇ, ਅਤੇ ਦੋ ਕਨਾਲਾਂ ਇੱਕ ਮਰਲਾ ਬੈ ਦੀ ਰਜਿਸਟਰੀ ਕਰਵਾ ਗਿਆ ਧੋਖੇ ਨਾਲ।
ਇਹ ਕਰਵਾਈ ਕਿਹਨਾਂ ਨੇ ਆ?
ਇਹ ਸਾਡੇ ਸਰੀਕੇ 'ਚੋਂ ਹੀ ਹੈ ਜੀ, ਮਦਨ ਸਿੰਘ।
ਅੱਛਾ, ਤੇ ਹੁਣ ਤੁਸੀਂ ਅ, ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਜਿਹੜਾ ਮੇਨ ਦੋਸ਼ੀ ਹੈ ਗੁਰਵਿੰਦਰ ਸਿੰਘ, ਤੇ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਉਸ ਤੋਂ ਬਾਅਦ ਅਸੀਂ ਸੰਸਕਾਰ ਕਰਦੇ ਹੋਈਏ।
ਹੂੰ ਤੇ ਇਸ ਬਾਬਤ ਤਾਂ ਪੁਲਿਸ ਪ੍ਰਸ਼ਾਸਨ ਅ, ਕੀ ਕਹਿ ਰਿਹਾ?
ਹਾਂਜੀ। ਬਸ ਉਹ ਹੀ ਕਹਿ ਰਹੇ ਨੇ, ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰਦੇ ਹਾਂ।
ਹੂੰ ਤੇ ਅੱਜ ਤੁਸੀਂ ਪਟਿਆਲੇ ਐਸਐਸਪੀ ਦਫ਼ਤਰ ਵੀ ਗਏ ਹੋ, ਉੱਥੋਂ ਤੁਹਾਨੂੰ ਕੀ ਆਸ਼ਵਾਸਨ ਜਿਹੜਾ ਮਿਲਿਆ?
ਠੀਕ ਹੈ ਨਾ ਜੀ। ਉਹਨਾਂ ਨੇ ਕੇਸ ਸੀ ਸਟਾਫ ਨੂੰ ਦੇ ਦਿੱਤਾ ਜੀ।
ਠੀਕ ਹੈ।
ਹਾਂਜੀ।
ਤੇ ਉਹ ਕਿੰਨੇ ਕੁ ਦਿਨਾਂ ਦਾ ਤੁਹਾਨੂੰ ਕੀਤਾ ਉਹਨਾਂ ਨੇ ਕਿ ਵੀ ਅਸੀਂ ਕਦੋਂ ਕੁ ਤੱਕ ਉਹਨਾਂ ਨੂੰ ਜਿਹੜਾ ਫੜ ਲਵਾਂਗੇ?
ਉਹ ਕਹਿੰਦੇ ਵੀ ਜਲਦੀ ਤੋਂ ਜਲਦੀ ਫੜ ਫੜ ਦਾਂਗੇ ਅਸੀਂ ਉਹਨਾਂ ਨੂੰ।
ਠੀਕ।